ਤੁਸੀਂ ਕਿਹਾ ਕਿ ਸਾਰੀ ਦੁਨੀਆ ਦੀ ਕੰਸੰਟਰੇਸ਼ਨ ਕਿਸੇ ਇੱਕ ਏਰੀਏ 'ਤੇ ਹੈ ਅਤੇ ਇਸ ਏਰੀਏ 'ਚ ਬਹੁਤ ਘੱਟ ਲੋਕ ਆ ਰਹੇ ਨੇ ਔਰ ਇੱਥੇ ਥੋੜ੍ਹੀ ਜਿਹੀਆਂ ਵੀ ਬਾਰਿਸ਼ਾਂ ਹੋਣ ਅਤੇ ਸਭ ਤੋਂ ਪਹਿਲਾਂ ਨੁਕਸਾਨ ਇਸ ਏਰੀਏ 'ਚ ਹੁੰਦਾ ਹੈ।
ਜੀ। ਹੂੰ
ਅਤੇ ਇੱਥੇ ਪ੍ਰਸ਼ਾਦੇ ਦੀ ਵੀ ਲੋੜ ਹੈ।
ਹੂੰ
ਕਈ ਜਗ੍ਹਾ ਹੁਣ Sultanpur ਸਾਹਿਬ ਵੱਲ ਗਏ ਸੀ, ਉੱਥੇ ਕਹਿਣ ਲੱਗੇ ਜੀ ਲੰਗਰ ਇੰਨਾ ਕੁ ਕਿ ਸਾਂਭਿਆ ਨਹੀਂ ਜਾ ਰਿਹਾ। ਅਸੀਂ ਫਿਰ ਚੈੱਕ ਕੀਤਾ ਵੀ ਕਿੱਥੇ ਜ਼ਰੂਰਤ ਹੈ, ਉੱਥੇ ਦੇਣਾ ਚਾਹੀਦਾ ਜਿੱਥੇ ਜ਼ਰੂਰਤ ਹੈ।
ਬਿਲਕੁਲ।
ਬੇਟਾ ਮੈਂ ਵਿਚਰ ਰਿਹਾ ਸੀ, ਲੇਕਿਨ ਸੋਸ਼ਲ ਮੀਡੀਆ 'ਚ ਨਾ ਆਓ ਤਾਂ ਪਤਾ ਨਹੀਂ ਲੱਗਦਾ। ਮੈਂ ਜਿਵੇਂ ਕਿਹਾ ਕਿ ਸਾਡੀਆਂ ਰੋਜ਼ ਟੀਮਾਂ ਜਾਂਦੀਆਂ ਸੀ ਉਹਨੂੰ, ਕਿਉਂਕਿ ਉਸ ਜਗ੍ਹਾ ਨੂੰ ਹੈੱਡ ਮੈਂ ਕਰਦਾ, ਦਰਬਾਰ ਬਾਪੂ ਲਾਲ ਬਾਦਸ਼ਾਹ।
ਹੂੰ
ਅਸੀਂ ਤੁਸੀਂ ਕਦੀ ਜਲੰਧਰ ਤੋਂ ਨਕੋਦਰ ਗਏ ਹੋ?
ਜੀ।
ਰਸਤੇ 'ਚ ਵਹੀਂ ਆਉਂਦੀ ਆ, ਉੱਥੇ ਹਜ਼ਾਰਾਂ ਝੁੱਗੀਆਂ 'ਚ ਲੋਕ ਰਹਿੰਦੇ ਸੀ, ਉਹਨਾਂ ਉਹ ਵਿਚਾਰੇ ਉੱਧਰ ਕੋਈ ਵੀ ਨਹੀਂ ਗਿਆ ਸੀ।
ਜੀ। ਹੂੰ
ਸਿਰਫ ਇਹ ਹੈ ਕਿ ਮੈਨੂੰ ਅੱਗੇ ਜੇ ਹੋਣਾ ਘੱਟ ਆਉਂਦਾ, ਕੁਦਰਤ ਵੱਲੋਂ ਕੋਈ ਫੋਟੋ ਫਾਟੋ ਆ ਜਾਵੇ ਤਾਂ ਵਧੀਆ, ਮੇਰੇ ਤੋਂ ਅਡੰਬਰ ਨਹੀਂ ਹੁੰਦਾ।
ਹੂੰ ਹੂੰ
ਮੈਨੂੰ ਇਹ ਸੀਗਾ ਸੇਵਾ ਕਰੋ ਯਾਰ, ਆਪਾਂ ਥੋੜ੍ਹੀ ਇਹਦੀ ਥੋੜ੍ਹੀ ਬੱਲੇ ਬੱਲੇ ਹੋਣੀ ਚਾਹੀਦੀ ਹੈ।
ਹੂੰ ਹੂੰ
ਸੇਵਾ ਕਰੋ, ਮਾਲਕ ਨੂੰ ਖੁਸ਼ ਕਰੋ।
ਹੂੰ
ਅਤੇ ਜਿੱਥੇ ਪੈਸੇ ਚਾਹੀਦੇ ਸੀ ਉਹ ਆਪਣੀ ਜੇਬ 'ਚੋਂ ਹੀ ਮੈਂ ਕਰਦਾ ਹੁੰਦਾ।
ਹੂੰ
ਜਿੱਥੋਂ ਰਾਸ਼ਨ ਚਾਹੀਦਾ ਜਾਂ ਹੋਰ ਚੀਜ਼ਾਂ ਉਹ ਦਰਬਾਰ ਵੱਲੋਂ ਹੋਰ ਦੇ ਦੇਣਗੇ।
ਹੂੰ ਹੂੰ
ਉਹਨਾਂ ਨੇ ਕਿਹਾ ਆ ਕਿ ਇਹ ਰੱਖੋ, ਬਾਕੀ ਜੋ ਚਾਹੀਦਾ ਦੱਸੋ। ਜਿਹੜੇ ਪਹਿਲਾਂ ਤੁਹਾਡੇ ਕੋਲ ਕੁਛ ਪਿਆ ਉਹ ਇਹ ਦੱਸਣ ਕਿ ਸਾਡੇ ਕੋਲ ਹੈ ਨਹੀਂ ਗਾ।
ਹੂੰ ਹੂੰ ਹੂੰ
ਟੈਕਨੀਕਲ ਕੁਛ ਗੱਲਾਂ ਹੁੰਦੀਆਂ ਨੇ। ਬਾਕੀ ਬੀਬਾ ਮੈਨੂੰ ਤਾਂ ਸਿਆਸਤ 'ਚ ਰਹਿ ਕੇ ਵੀ ਸਿਆਸਤ ਸਮਝ ਨਹੀਂ ਸੀ ਆਉਂਦੀ, ਤਾਂ ਮੈਂ ਛੱਡਤੀ ਸਿਆਸਤ।
ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। Shahkot ਹਲਕਾ, Shahkot ਹਲਕੇ ਦਾ ਇੱਕ ਪਿੰਡ ਗਾਟਾ ਮੰਡੀ ਕਾਸੋਂ ਔਰ ਉਸ ਦੀ ਇੱਕ ਬਸਤੀ ਭਾਨੇਵਾਲ ਬਸਤੀ। ਇਸ ਵਕਤ ਅਸੀਂ ਇੱਥੇ ਹੀ ਮੌਜੂਦ ਹਾਂ। ਦੋ ਹਜ਼ਾਰ ਉੱਨੀ ਚ ਵੀ ਹੜ੍ਹ ਆਏ, ਦੋ ਹਜ਼ਾਰ ਤੇਈ ਚ ਵੀ ਹੜ੍ਹ ਆਏ ਔਰ ਦੋ ਹਜ਼ਾਰ ਪੱਚੀ ਹੜ੍ਹ ਆਏ। ਇਸ ਵਾਰ ਬਚਾਅ ਇਹ ਰਿਹਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਗਿਆ, ਪਰ ਫਸਲਾਂ ਦੀ ਜੇਕਰ ਗੱਲ ਕਰੀਏ, ਕਿਉਂਕਿ ਥਾਂ ਨੀਵੀਂ ਹੈ, ਫਸਲਾਂ ਪੂਰੇ ਤਰੀਕੇ ਬਰਬਾਦ ਹੋ ਗਈ ਹੈ। ਸੋਸ਼ਲ ਮੀਡੀਆ ਤੇ ਜੇਕਰ ਗੱਲ ਕਰੀਏ, ਸੁਰਖੀਆਂ ਦੇ ਵਿੱਚ ਅੱਜ ਕੱਲ੍ਹ ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਫਿਰੋਜ਼ਪੁਰ, ਤਰਨਤਾਰਨ ਉਹ ਇਲਾਕਾ ਛਾਇਆ ਹੋਇਆ ਹੈ, ਇਸ ਕਰਕੇ ਕਿਉਂਕਿ ਉੱਥੇ ਨੁਕਸਾਨ ਬਹੁਤ ਹੋਇਆ, ਜੋ ਗੱਲ ਸੱਚੀ ਵੀ ਹੈ। ਪਰ ਇਹ ਇਲਾਕਾ ਇਹ ਇਲਾਕਾ ਹਰ ਵਾਰ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਂਦਾ ਹੈ, ਹਰ ਵਾਰ ਇੱਥੇ ਲੋਕਾਂ ਤੇ ਮਾਰ ਪੈਂਦੀ ਹੈ ਔਰ ਇਸ ਵਾਰ ਲੋਕਾਂ ਦੀ ਮਦਦ ਇੱਥੇ ਕੁਝ ਘੱਟ ਪਹੁੰਚੀ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ hansraj hans ਜੀ, ਜੋ ਕਿ ਗਰਾਊਂਡ ਲੈਵਲ ਤੇ ਆਏ ਨੇ, ਲੋਕਾਂ ਦੇ ਨਾਲ ਉਹ ਗੱਲਬਾਤ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਇਸ ਹਲਕੇ ਦੇ ਵਿੱਚ ਆ ਕੇ ਲੋਕਾਂ ਦੀ ਮਦਦ ਕਰਨ ਦਾ ਖਿਆਲ ਤੁਹਾਨੂੰ ਕਿਵੇਂ ਆਇਆ?
ਜਿਵੇਂ ਤੁਸੀਂ ਕਿਹਾ ਕਿ ਸਾਰੀ ਦੁਨੀਆ ਦੀ ਕੰਸੰਟਰੇਸ਼ਨ ਕਿਸੇ ਇੱਕ ਏਰੀਏ 'ਤੇ ਹੈ ਅਤੇ ਇਸ ਏਰੀਏ 'ਚ ਬਹੁਤ ਘੱਟ ਲੋਕ ਆ ਰਹੇ ਨੇ ਔਰ ਇੱਥੇ ਥੋੜ੍ਹੀ ਜਿਹੀਆਂ ਵੀ ਬਾਰਿਸ਼ਾਂ ਹੋਣ ਅਤੇ ਸਭ ਤੋਂ ਪਹਿਲਾਂ ਨੁਕਸਾਨ ਇਸ ਏਰੀਏ 'ਚ ਹੁੰਦਾ ਹੈ।
ਜੀ।
ਦਰਿਆ ਦਾ ਕਿਨਾਰਾ ਹੈ, ਇੱਥੇ ਬਹੁਤ ਜ਼ਰੂਰੀ ਔਰ ਪ੍ਰਾਇਓਰਿਟੀ ਬੇਸ 'ਤੇ ਇਹ ਕੰਮ ਹੋਣਾ ਚਾਹੀਦਾ। ਜਦੋਂ ਹੁਣ ਪਾਣੀ ਹੁਣ ਉਤਰ ਰਿਹਾ, ਇਸ ਤੋਂ ਬਾਅਦ ਨਾਰਮਲਾਈਜ਼ ਹੋ ਰਿਹਾ, ਜਦੋਂ ਇਹ ਸਾਰਾ ਮਾਹੌਲ ਨਾਰਮਲ ਹੋ ਜਾਏ ਫਿਰ ਇੱਥੇ ਕੀ ਕੀ ਕਿਸ ਕਿਸ ਚੀਜ਼ ਦੀ ਜ਼ਰੂਰਤ ਆ।
ਹੂੰ ਹੂੰ
ਹਜ਼ਾਰਾਂ ਏਕੜ ਖਰਾਬ ਹੋ ਰਿਹਾ ਦਿਲ ਹੀ ਪੁੱਛਿਆ ਜਾਣ ਦਾ ਭਾਜੀ, ਭੈਣਾਂ ਭਰਾ ਇੱਦਾਂ ਰੋਂਦੇ ਕੁਰਲਾਉਂਦੇ ਨੇ।
ਜੀ। ਜੀ।
ਸੋ ਇਸ ਕਰਕੇ ਇਸ ਇਲਾਕੇ ਨੂੰ ਚੁਣਿਆ।
ਹੂੰ
ਇੱਥੇ ਪ੍ਰਸ਼ਾਦੇ ਦੀ ਵੀ ਲੋੜ ਹੈ।
ਹੂੰ
ਕਈ ਜਗ੍ਹਾ ਹੁਣ Sultanpur ਸਾਹਿਬ ਵੱਲ ਗਏ ਸੀ, ਉੱਥੇ ਕਹਿਣ ਲੱਗੇ ਜੀ ਲੰਗਰ ਇੰਨਾ ਕਿਹਾ ਕਿ ਸਾਂਭਿਆ ਨਹੀਂ ਜਾ ਰਿਹਾ। ਅਸੀਂ ਫਿਰ ਚੈੱਕ ਕੀਤਾ ਵੀ ਕਿੱਥੇ ਜ਼ਰੂਰਤ ਹੈ, ਉੱਥੇ ਦੇਣਾ ਚਾਹੀਦਾ ਜਿੱਥੇ ਜ਼ਰੂਰਤ ਹੈ।
ਬਿਲਕੁਲ।
ਫਿਰ ਇਹਨਾਂ ਪਿੰਡਾਂ ਦਾ ਕੀਤਾ। ਵੈਸੇ ਪਹਿਲੇ ਦਿਨਾਂ ਤੋਂ ਲੱਗੇ ਹੋਏ ਬਾਪੂ ਲਾਲ ਬਾਦਸ਼ਾਹ ਦਰਬਾਰ ਦੀਆਂ ਟੀਮਾਂ, ਅਸੀਂ ਅਲੱਗ-ਅਲੱਗ ਪਿੰਡਾਂ 'ਚ ਜਾਂਦੇ। ਉਹ ਫਿਰ ਮੈਨੂੰ ਕਹਿੰਦੇ ਤੂੰ ਵੀ ਆਪਣਾ ਚਿਹਰਾ ਮੋਹਰਾ ਵਿਖਾ ਟੀ ਵੀ 'ਚ।
ਅੱਛਾ, ਇਸੇ ਗੱਲ ਤੇ, ਕਿਉਂਕਿ ਤੁਸੀਂ ਇਹ ਗੱਲ ਕਹੀ ਹੈ ਕਿ ਚਿਹਰਾ ਮੋਹਰੇ ਦਿਖਾਓ ਜੀ, ਕਿਉਂਕਿ
ਹਾਂ, ਆਹੋ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਮੈਨੂੰ ਚਿਹਰਾ ਮੂਹਰੇ ਨਹੀਂ ਦਿਖਾ, ਚਿਹਰਾ ਮੋਹਰਾ ਹੁੰਦਾ।
ਹਾਂ ਠੀਕ ਹੈ। Hansraj Hans ਜੀ, ਇਹੀ ਗੱਲ ਹੈ ਕਿਉਂਕਿ ਜਿੰਨੇ ਵੀ ਸਿੰਗਰ ਨੇ, ਕਲਾਕਾਰ ਨੇ, ਉਹ ਗਰਾਊਂਡ ਲੈਵਲ ਤੇ ਜਾ ਕੇ ਫੀਲਡ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਸੀ ਕਿ ਜਿੰਨੇ ਵੀ ਪੁਰਾਣੇ ਗਾਇਕ ਨੇ, ਤੁਹਾਡਾ ਨਾਂ ਉਹਨਾਂ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਸ਼ੁਮਾਰ ਹੁੰਦਾ ਹੈ, ਕਿ ਉਹ ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਕਿਉਂ ਨਹੀਂ ਵਿਚਰ ਰਹੇ?
ਬੇਟਾ, ਮੈਂ ਵਿਚਰ ਰਿਹਾ ਸੀ, ਲੇਕਿਨ ਸੋਸ਼ਲ ਮੀਡੀਆ 'ਚ ਨਾ ਆਓ ਤਾਂ ਪਤਾ ਨਹੀਂ ਲੱਗਦਾ। ਮੈਂ ਜਿਵੇਂ ਕਿਹਾ ਕਿ ਸਾਡੀਆਂ ਰੋਜ਼ ਟੀਮਾਂ ਜਾਂਦੀਆਂ ਸੀ ਉਹਨੂੰ, ਕਿਉਂਕਿ ਉਸ ਜਗ੍ਹਾ ਨੂੰ ਹੈੱਡ ਮੈਂ ਕਰਦਾ, ਦਰਬਾਰ ਬਾਪੂ ਲਾਲ ਬਾਦਸ਼ਾਹ।
ਹੂੰ
ਅਸੀਂ ਤੁਸੀਂ ਕਦੀ ਜਲੰਧਰ ਤੋਂ ਨਕੋਦਰ ਗਏ ਹੋ?
ਜੀ।
ਰਸਤੇ 'ਚ ਵਹੀਂ ਆਉਂਦੀ ਆ, ਉੱਥੇ ਹਜ਼ਾਰਾਂ ਝੁੱਗੀਆਂ 'ਚ ਲੋਕ ਰਹਿੰਦੇ ਸੀ।
ਜੀ।
ਉਹਨਾਂ ਉਹ ਵਿਚਾਰੇ ਉੱਧਰ ਕੋਈ ਵੀ ਨਹੀਂ ਗਿਆ ਸੀ।
ਹੂੰ
ਫਿਰ ਸਾਰਿਆਂ ਨੂੰ ਕੱਢਿਆ, ਕੱਢ ਕੇ ਲੰਗਰ ਪਾਣੀ ਅੱਜ ਤੱਕ ਚੱਲ ਰਿਹਾ।
ਹੂੰ ਹੂੰ
ਅੱਗੇ ਤਲਵਣ ਪਿੰਡ ਸੀ, ਕੋਈ ਸੰਗੋਵਾਲ ਪਿੰਡ ਸੀ, ਕੋਈ ਹੋਰ ਜਿੰਨੇ ਵੀ ਇਲਾਕੇ ਸੀ।
ਹੂੰ
ਜਿੱਦਾਂ ਉੱਥੇ ਦੇ ਭੈਣ ਜੀ ਐਮ ਐਲ ਏ ਐਮ ਐਲ Inderjit ਭੈਣ ਜੀ ਮਾਨ ਆ, ਅਤੇ ਇੱਥੇ ਦੇ ਸਾਡੇ ਲਾਡੀ ਜੀ ਆ, ਇਹਨਾਂ ਤੋਂ ਵੀ ਪੁੱਛ ਲਈਦਾ, ਕਿਉਂਕਿ ਮੈਂ ਸਿਆਸਤ 'ਚ ਵੀ ਰਿਹਾ ਨਾ।
ਹੂੰ ਹੂੰ
ਮੈਨੂੰ ਜਦੋਂ ਮੈਂ ਉੱਥੇ ਦਿੱਲੀਓਂ ਐਮ ਪੀ ਬਣਿਆ ਅਤੇ ਮੈਂ ਮੈਨੂੰ ਕਹਿੰਦੇ ਜੀ ਹੁਣ ਗਿਆਰਾਂ ਬਾਰਾਂ ਐਮ ਐਲ ਏ ਤੁਹਾਡੇ ਹੈਗੇ ਆ।
ਜੀ। ਹੂੰ
ਉਹ ਤਾਂ ਉਹ ਲਫ਼ਜ਼ ਤਾਂ ਮੈਂ ਯੂਜ਼ ਨਹੀਂ ਕਰਦਾ, ਤੁਹਾਡੇ ਅੰਡਰ ਹੈ।
ਹੂੰ
ਮੈਂ ਕਿਹਾ ਅੱਛਾ, ਬੜੀ ਵੱਡੀ ਗੱਲ ਹੈ। ਮੈਂ ਕਿਸੇ ਇਲਾਕੇ 'ਚ ਗਿਆ ਅਤੇ ਇੱਕ ਕੌਂਸਲਰ ਦਾ ਫੋਨ ਆ ਗਿਆ, ਕਹਿੰਦਾ ਐਮ ਪੀ ਸਾਹਿਬ ਤੁਹਾਡੀ ਜ਼ਰੂਰਤ ਕਿੱਦਾਂ ਪਈ ਮੇਰੇ ਇਲਾਕੇ 'ਚ ਆਉਣ ਦੀ, ਤੁਸੀਂ ਪੁੱਛ ਕੇ ਆਉਣਾ ਅੱਗੋਂ ਤੋਂ। ਕੌਂਸਲਰ ਸਾਹਿਬ ਹੈ, ਕੌਂਸਲਰ ਕਹਿ ਰਿਹਾ ਸੀ।
ਅੱਛਾ, ਕੌਂਸਲਰ ਸਾਹਿਬ ਨੇ। ਹੂੰ
ਸੋ ਇਸ ਕਰਕੇ ਉਦੋਂ ਦਾ ਮੈਨੂੰ ਸਮਝ ਆ ਕਿ ਜਿਹਦੇ ਇਲਾਕੇ 'ਚ ਜਾਓ ਪਹਿਲਾਂ ਉਹਨੂੰ ਇਜਾਜ਼ਤ, ਜਿੱਦਾਂ ਐਮ ਐਲ ਏ ਸਾਹਿਬ ਹੈ ਇੱਥੇ ਦੇ, ਉਹਨਾਂ ਨੂੰ ਅੱਜ ਮੈਂ ਫੋਨ ਕੀਤਾ, ਉਹਨਾਂ ਦੇ ਬੰਦੇ ਵੀ ਆਏ ਆ ਭਾਜੀ।
ਹੂੰ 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 ਹੂੰ
ਹੋਰ ਉੱਥੇ ਨਕੋਦਰ ਜਾਂ ਕਿਸੇ ਵੀ ਏਰੀਏ 'ਚ ਜਾਂਦੇ ਹਾਂ, ਉੱਥੇ Sultanpur ਬਾਬਾ ਸੀਚੇਵਾਲ ਸਾਹਿਬ, ਉਹ ਤਾਂ ਮੇਰੇ ਪਿਆਰੇ ਨੇ, ਪੁਰਾਣਾ ਹੀ ਪਿਆਰ ਆ।
ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਨਾ ਵਹੀਂ ਦਾ, ਉਦੋਂ ਵੀ ਮੈਂ ਨਾਲ ਸੀ।
ਹੂੰ ਹੂੰ
ਸਿਰਫ ਇਹ ਹੈ ਕਿ ਮੈਨੂੰ ਅੱਗੇ ਜੇ ਹੋਣਾ ਘੱਟ ਆਉਂਦਾ, ਕੁਦਰਤ ਵੱਲੋਂ ਕੋਈ ਫੋਟੋ ਫਾਟੋ ਆ ਜਾਵੇ ਤਾਂ ਵਧੀਆ, ਮੇਰੇ ਤੋਂ ਅਡੰਬਰ ਨਹੀਂ ਹੁੰਦਾ।
ਹੂੰ ਹੂੰ
ਮੈਨੂੰ ਇਹ ਸੀਗਾ ਸੇਵਾ ਕਰੋ ਯਾਰ, ਆਪਾਂ ਥੋੜ੍ਹੀ ਇਹਦੀ ਥੋੜ੍ਹੀ ਬੱਲੇ ਬੱਲੇ ਹੋਣੀ ਚਾਹੀਦੀ ਹੈ।
ਹੂੰ ਹੂੰ
ਸੇਵਾ ਕਰੋ, ਮਾਲਕ ਨੂੰ ਖੁਸ਼ ਕਰੋ, ਤੇ ਜਿੱਥੇ ਪੈਸੇ ਚਾਹੀਦੇ ਸੀ ਉਹ ਆਪਣੀ ਜੇਬ ਚੋਂ ਹੀ ਮੈਂ ਕਰਦਾ ਹੁੰਦਾ।
ਹੂੰ ਹੂੰ
ਜਿੱਥੋਂ ਰਾਸ਼ਨ ਚਾਹੀਦਾ ਜਾਂ ਹੋਰ ਚੀਜ਼ਾਂ, ਉਹ ਦਰਬਾਰ ਵੱਲੋਂ।
ਠੀਕ ਹੈ।
ਹਾਂ,
ਅੱਛਾ ਹੰਸਰਾਜ ਹੰਸ ਜੀ, ਇੱਕ ਹੋਰ ਸਵਾਲ, ਪੈਸਿਆਂ ਦੀ ਗੱਲ ਤੁਸੀਂ ਕੀਤੀ ਹੈ ਨਾ, ਮੋਦੀ ਸਾਹਿਬ ਆਏ ਸੀ ਹਿਮਾਚਲ ਪ੍ਰਦੇਸ਼ ਨੂੰ, ਪੰਦਰਾਂ ਸੌ ਕਰੋੜ ਦਾ ਉਹਨਾਂ ਨੇ ਫੌਰੀ ਰਾਹਤ ਪੈਕੇਜ ਜਿਹਨੂੰ ਅਸੀਂ ਕਹਿ ਲਈਏ ਉਹ ਦਿੱਤਾ, ਤੇ ਪੰਜਾਬ ਨੂੰ ਸੋਲਾਂ ਸੌ ਕਰੋੜ ਦਾ ਉਹ ਪੈਕੇਜ ਦੇ ਕੇ ਗਏ। ਤੁਹਾਨੂੰ ਲੱਗਦਾ, ਪੰਜਾਬੀ ਹੋਣ ਦੇ ਨਾਤੇ ਮੈਂ ਪੁੱਛ ਰਹੀ ਹਾਂ, ਪੰਜਾਬ ਦੇ ਨਾਲ ਤੁਹਾਡਾ ਨਾਤਾ ਹੈ, ਪੰਜਾਬੀ ਹੋਣ ਦੇ ਨਾਤੇ ਤੁਹਾਨੂੰ ਲੱਗਦਾ ਜਿੰਨਾ ਕੁ ਨੁਕਸਾਨ ਇੱਥੇ ਹੋਇਆ ਕਿ ਸੋਲਾਂ ਸੌ ਕਰੋੜ ਇੱਕ ਜਾਇਜ਼ ਹੈ ਜੋ ਕਿ ਕੇਂਦਰ ਸਰਕਾਰ ਪੰਜਾਬ ਨੂੰ ਦੇ ਕੇ ਗਈ ਹੈ?
ਨਹੀਂ, ਹੋਰ ਹੋਰ ਦੇ ਦੇਣਗੇ।
ਹੂੰ ਹੂੰ
ਉਹਨਾਂ ਨੇ ਕਿਹਾ ਆ ਕਿ ਇਹ ਰੱਖੋ, ਬਾਕੀ ਜੋ ਚਾਹੀਦਾ ਦੱਸੋ। ਜਿਹੜੇ ਪਹਿਲਾਂ ਤੁਹਾਡੇ ਕੋਲ ਕੁਛ ਪਿਆ ਉਹ ਇਹ ਦੱਸਣ ਕਿ ਸਾਡੇ ਕੋਲ ਹੈ ਨਹੀਂ ਗਾ।
ਹੂੰ ਹੂੰ
ਟੈਕਨੀਕਲ ਕੁਛ ਗੱਲਾਂ ਹੁੰਦੀਆਂ ਨੇ। ਬਾਕੀ ਬੀਬਾ, ਮੈਨੂੰ ਤਾਂ ਸਿਆਸਤ 'ਚ ਰਹਿ ਕੇ ਵੀ ਸਿਆਸਤ ਸਮਝ ਨਹੀਂ ਸੀ ਆਉਂਦੀ, ਤਾਂ ਮੈਂ ਛੱਡਤੀ ਸਿਆਸਤ।
ਅੱਛਾ।
ਅੱਛਾ, ਜਦੋਂ ਵੀ ਤੁਸੀਂ ਕੋਈ ਸਿਆਸੀ ਸਵਾਲ ਪੁੱਛੋਗੇ, ਮੈਨੂੰ ਜਵਾਬ ਹੀ ਨਹੀਂ ਦੇਣਾ ਆਉਣਾ।
ਹੂੰ
ਮੈਂ ਸਾਰੇ ਪੰਜਾਬੀ ਗਾਇਕਾਂ ਦਾ, ਸਾਰੀਆਂ ਧਾਰਮਿਕ ਸੰਸਥਾਵਾਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ ਧੰਨਵਾਦ ਕਰਦਾ।
ਹੂੰ ਹੂੰ ਹੂੰ
ਉਹ ਮੇਰੇ ਸਿੰਗਰਾਂ ਨੇ ਵੀ ਕਿਹਾ ਕਿ ਤੁਸੀਂ ਵੀ ਅੱਗੇ ਆਓ। ਮੈਂ ਕਿਹਾ ਯਾਰ, ਤੁਸੀਂ ਨੌਜਵਾਨ ਬੱਚੇ ਆ, ਅਖਾੜੇ ਖੂੜੇ ਲਾਉਂਦੇ ਆ, ਮੈਂ ਤਾਂ ਗਾਣਾ ਗੂਣਾ ਵੀ ਬੜੀ ਦੇਰ ਹੋਈ ਹੈ, ਤੁਸੀਂ ਅੱਗੇ ਆਓ।
ਹੂੰ ਹੂੰ
ਕਹਿੰਦੇ ਨਾ ਨਾ ਨਾ, ਨਹੀਂ ਇੱਦਾਂ ਲੱਗਣਾ ਖਰੇ ਹੈ ਹੀ ਨਹੀਂ ਪੰਜਾਬ ਨਾਲ ਖੜਾ। ਮੈਂ ਕਿਹਾ ਟੀਮਾਂ ਸਾਰੀਆਂ ਜਾਂਦੀਆਂ, ਕਹਿੰਦੇ ਪਤਾ ਨਹੀਂ ਲੱਗਦਾ।
ਅੱਛਾ, ਸਿਆਸਤ ਤੁਸੀਂ ਆਪ ਕਿਹਾ ਕਿ ਸਿਆਸਤ ਤੋਂ ਦੂਰੀ ਬਣਾ ਲਈ ਹੈ ਤੁਸੀਂ ਹੁਣ।
ਨਹੀਂ, ਕੋਈ ਦੂਰੀ ਨਹੀਂ, ਨੇੜੇ ਨੇੜੇ ਤਾਂ ਕਦੀ ਹੋਈ ਨਹੀਂ ਸੀ, ਕਿਸੇ ਇੱਕ ਗੱਲ ਵਿੱਚ ਫਸ ਗਏ ਸੀ।
ਹੂੰ ਅਫੀਸ਼ੀਅਲ ਅਨਾਉਂਸਮੈਂਟ ਹੋ ਸਕਦੀ ਹੈ ਜਲਦੀ ਇਸ ਬਾਰੇ?
ਨਹੀਂ, ਅਫੀਸ਼ੀਅਲ ਉਹਦੀ ਕੀ ਲੋੜ ਹੈ, ਸਾਰੀ ਦੁਨੀਆ ਨੂੰ ਪਤਾ। ਆਫਟਰ ਫਰੀਦਕੋਟ ਮੈਂ ਕਿਤੇ ਗਿਆ ਹੀ ਨਹੀਂ।
ਹੂੰ
ਮੈਨੂੰ ਸਮਝ ਹੀ ਨਹੀਂ ਆਉਂਦੀ ਸਿਆਸਤ। ਮੈਂ ਕਿਹਾ ਜਦ ਸਮਝ ਹੀ ਨਹੀਂ ਜਿਹੜੇ ਮਜ਼ਮੂਨ ਆਉਂਦਾ, ਉਹਨੂੰ ਡਿਸਕਸ ਕਿਉਂ ਕਰਨਾ?
ਹੂੰ ਹੂੰ
ਮੇਰਾ ਕੰਮ ਹੈ ਮੁਹੱਬਤ ਕਰਨਾ, ਸੇਵਾ ਕਰਨਾ ਤੇ ਸੰਗੀਤ ਲਈ ਜਿਉਣਾ। ਸੁਰ ਸੰਗੀਤ ਮੇਰਾ ਇਸ਼ਕ ਹੈ, ਪਹਿਲਾ ਪਹਿਲੀ ਮੁਹੱਬਤ ਹੈ। ਉਹ ਮੇਰੇ ਨਾਲ ਨਾਰਾਜ਼ ਹੋ ਗਈ ਸੀ, ਉਹਨੂੰ ਮਨਾ ਰਿਹਾ।
ਠੀਕ ਹੈ, ਠੀਕ ਹੈ, ਧੰਨਵਾਦ। ਸੋ ਹੰਸਰਾਜ ਹੰਸ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਕਿਉਂਕਿ ਭਾਨੇਵਾਲ ਬਸਤੀ ਜੋ ਕਿ ਸ਼ਾਹਕੋਟ ਹਲਕੇ ਦੇ ਵਿੱਚ ਪੈਂਦੀ ਹੈ, ਉੱਥੇ ਲੋਕਾਂ ਦੀ ਮਦਦ ਕਰਨ ਉਹ ਆਏ ਨੇ। ਉਹ ਕਹਿ ਰਹੇ ਨੇ ਕਿ ਪਹਿਲਾਂ ਉਹਨਾਂ ਦੇ ਵੱਲੋਂ ਬਕਾਇਦਾ ਫੋਨ ਕਰਕੇ ਇੱਥੇ ਦੇ ਐਮ ਐਲ ਏਸ ਕੋਲੋਂ ਤੇ ਹੋਰ ਅਧਿਕਾਰੀਆਂ ਵੱਲੋਂ ਜਾਣਕਾਰੀ ਲਈ ਗਈ ਤੇ ਪਤਾ ਕੀਤਾ ਗਿਆ ਕਿ ਆਖਿਰ ਕਿਸ ਚੀਜ਼ ਦੀ, ਰਾਸ਼ਨ ਦੀ ਕਿਸ ਹਲਕੇ ਦੇ ਵਿੱਚ ਜ਼ਰੂਰਤ ਹੈ, ਕਿਉਂਕਿ ਜਿਸ ਤਰੀਕੇ ਹੁਣ ਪੰਜਾਬ ਦੇ ਵਿੱਚ ਸਾਰੇ ਲੋਕ, ਚਾਹੇ ਉਹ ਸੰਸਥਾਵਾਂ ਹੋਣ, ਚਾਹੇ ਉਹ ਐਨ ਜੀ ਓਜ਼ ਹੋਣ ਜਾਂ ਫਿਰ ਕਲਾਕਾਰਾਂ ਦੀ ਟੀਮਾਂ ਹੋਣ, ਉਹ ਸਾਰੇ ਅੱਗੇ ਤੋਂ ਅੱਗੇ ਹੋ ਕੇ ਮਦਦ ਕਰ ਰਹੇ ਨੇ। ਤਾਂ ਕਈ ਹਲਕੇ ਜਾਂ ਕਈ ਇਲਾਕੇ ਤਾਂ ਅਜਿਹੇ ਨੇ ਜਿੱਥੇ ਜ਼ਰੂਰਤ ਤੋਂ ਵੱਧ ਮਦਦ ਪਹੁੰਚ ਗਈ ਹੈ। ਸੋ ਇਸੇ ਕਰਕੇ ਇਹਨਾਂ ਦਾ ਵੀ ਕਹਿਣਾ ਹੈ ਕਿ ਮਦਦ ਉੱਥੇ ਪਹੁੰਚਾਓ ਜਿੱਥੇ ਵਾਕਈ ਉਸ ਦੀ ਲੋੜ ਹੋਵੇ। ਕੈਮਰਾਮੈਨ ਪ੍ਰਥਮ ਦੇ ਨਾਲ ਪ੍ਰੋ ਪੰਜਾਬ ਟੀਵੀ ਲਈ ਨੀਲਮ ਸੈਣੀ।